ਰਵਿੰਦਰ ਵੀਰੇ, ਰਵਿੰਦਰ ਭਾਈ, ਇੱਕ ਮਿੰਟ, ਇਹਨਾਂ ਨੂੰ ਨਾ ਰੋਕੋ, ਜੋ ਥੱਲੇ ਜਾਂਦੇ ਆ ਇਹਨਾਂ ਨੂੰ ਲੈਣ ਦੋ। ਲਓ, ਇਹ ਥੱਲੇ ਜਾਂਦੇ ਇਹਨਾਂ ਦਾ ਹੀ ਨੇ, ਪਲੀਜ਼ ਯਾਰ। ਰੱਬ ਸਾਡੇ ਲਈ ਇਹੀ ਬਾਬੇ ਨੇ, ਸਾਡੇ ਰੱਬ ਨੇ ਬੱਚਿਆਂ ਲਈ। ਤਾੜੀ ਬਾਈ ਇੱਕ ਵਾਰੀ ਜ਼ੋਰਦਾਰ। ਕੋਈ ਨਾ, ਐਂਡ 'ਚ ਮੈਂ ਸਾਰੇ ਤੁਹਾਨੂੰ ਹੀ ਦੇ ਕੇ ਜਾਊਂ। ਰੱਬ ਦੇ ਦਰਸ਼ਨ ਕਰਨੇ ਹੋਣ ਨਾ, ਇੱਕ ਵਾਰੀ ਬੱਚਿਆਂ ਨੂੰ ਦੇਖ ਲਿਓ ਤੁਸੀਂ। ਛੋਟੀਆਂ ਛੋਟੀਆਂ ਚੀਜ਼ਾਂ ਤੇ ਹੱਸਣਾ, ਇੱਕ ਸੰਤ ਤੇ ਬੱਚਾ ਸੇਮ ਹੀ ਹੁੰਦੇ ਆ। ਇੱਕ ਟੌਫੀ ਦੇ ਦਿਓ, ਉਹਦੇ ਨਾਲ ਖੁਸ਼ ਹੋ ਜਾਣਾ। ਆਪਾਂ ਵੱਡੀਆਂ ਵੱਡੀਆਂ ਗੱਡੀਆਂ, ਜ਼ਮੀਨਾਂ ਪਿੱਛੇ ਸਾਡੇ ਆਪਸ ਦੇ ਵਿੱਚ ਝਗੜੇ ਪੈ ਜਾਂਦੇ ਆ। ਥੋੜੇ ਜਿਹੇ ਟੋਟੇ ਪਿੱਛੇ ਭਰਾ ਨੂੰ ਭਰਾ ਵੱਢ ਦਿੰਦਾ। ਪਰ ਇੱਕ ਵਾਰੀ ਬੱਚਿਆਂ ਨੂੰ ਦੇਖ ਕੇ ਲਾਈਫ ਜੀਣਾ ਸ਼ੁਰੂ ਕਰੋ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏਗੀ, ਸਵਰਗ। ਤਾਂ ਬੱਚੇ ਰੱਬ ਦਾ ਰੂਪ ਨੇ। ਇੱਕ ਵਾਰੀ ਦੁਬਾਰੇ ਤਾੜੀ ਇਹਨਾਂ ਸਾਰਿਆਂ ਲਈ।